ਕਿਉਂਕਿ ਉਹ ਅਸਤੀਫੇ ਕਿਉਂ ਨਹੀਂ ਦਿੰਦੇ ਤੇ ਆਪਾਂ ਲੈਂਦੇ ਵੀ ਕਿਉਂ ਨਹੀਂ? ਪਿਆਰੇ ਸਾਥੀਓ, ਉਹ ਆ ਕੇ ਕਹਿੰਦੇ ਵੀ 3 ਕਰੋੜ ਰੁਪਈਆ ਪਿੰਡ ਦਾ ਮਨਜ਼ੂਰ ਕੀ, ਯਾਨੀ ਕਿ ਆਪਣੀ ਜ਼ਮੀਨ ਜਾਇਦਾਦ ਦਾ ਸਰਕਾਰ ਤਾਂ ਧੇਲਾ ਨਹੀਂ ਦਿੰਦੀ। ਜਿਹੜੀ ਸਰਕਾਰ ਕਹਿੰਦੀ ਸੀ ਤੁਹਾਡੇ ਪਿੰਡ ਨੂੰ ਨਗਰ ਪੰਚਾਇਤ ਬਣਾ ਕੇ ਸਵਰਗ ਬਣਾ ਦਾਂਗੇ, ਉਹਨਾਂ ਨੇ ਹਜੇ ਤੱਕ 5 ਸਾਲਾਂ 'ਚ ਧੇਲਾ ਨਹੀਂ ਦਿੱਤਾ। ਆਹ ਜਥੇਬੰਦੀਆਂ ਨੇ, ਤੁਹਾਡੇ ਵਰਗੇ ਵੀਰਾਂ ਨੇ ਨਗਰ ਪੰਚਾਇਤ ਈਓ ਦੇ ਖਿਲਾਫ ਧਰਨਾ ਲਾ ਕੇ ਬਹੁਤ ਮੁਸ਼ਕਲ ਨਾਲ ਪੰਚਾਇਤ ਲੈ ਕੇ ਆਈ ਹੈ, ਆਪਦੇ ਪੈਸੇ ਵੀ, ਕਿਉਂਕਿ ਉਹ ਦਿੰਦੇ ਕਿਉਂ ਨਹੀਂ, ਉਹ ਵਿਕਾਸ ਕਿਉਂ ਨਹੀਂ ਹੋਣ ਦਿੰਦੇ? ਕਿਉਂਕਿ ਨਗਰ ਪੰਚਾਇਤ ਵਿਰੋਧੀ ਧਿਰ ਦੀ ਹੈ। ਜਿਹੜੀ ਮੌਜੂਦਾ ਸਰਕਾਰ ਹੈ, ਉਹ ਨਹੀਂ ਚਾਹੁੰਦੀ ਵੀ ਇਹ ਐਮਸੀ ਇਹ ਧਿਰ ਦਾ ਕੋਈ ਪ੍ਰੈਕਟੀਕਲ ਤੌਰ ਤੇ ਇਹਨਾਂ ਦਾ ਫਾਇਦਾ ਹੋਵੇ, ਇਹਨਾਂ ਦੀ ਇੱਜ਼ਤ ਬਣੇ। ਸੋ ਇਸ ਕਰਕੇ ਅਸੀਂ ਵੀ ਸੰਘਰਸ਼ ਕਮੇਟੀ ਨੇ ਫੈਸਲਾ ਕੀਤਾ, ਕਿਉਂਕਿ ਸਾਨੂੰ ਪੰਚਾਇਤ ਦੇ ਪ੍ਰਧਾਨ ਸਾਹਿਬ ਕਹਿੰਦੇ ਵੀ ਸਾਨੂੰ 10-20 ਦਿਨਾਂ ਦੇ ਵਿੱਚ ਜਿੰਨੇ ਵੀ ਵਿਕਾਸ ਦੇ ਕੰਮ ਅਸੀਂ ਟੈਂਡਰਾਂ ਦਾ ਪ੍ਰੋਗਰਾਮ ਵਿੱਚ ਰਹਿੰਦਾ, ਉਹ ਮੀਟਿੰਗ ਸੱਦ ਕੇ ਟੈਂਡਰ ਕਰ ਲੈਣ ਦਿਓ। ਸੋ ਆਪਾਂ ਵੀ ਨਗਰ ਨੇ ਇਹ ਸੋਚਿਆ ਵੀ ਕੱਲ੍ਹ ਨੂੰ ਕੋਈ ਪੰਚਾਇਤ ਹੀ ਲਾਓ, ਇਹ ਨਾ ਗੱਲ ਕਹੇ ਵੀ ਪ੍ਰੈਸ਼ਰ ਚ ਆ ਕੇ ਸਾਰਿਆਂ ਦੇ ਅਸਤੀਫੇ ਦਵਾਤੇ। ਸੋ ਨਗਰ ਦੇ ਵੀਰਾਂ ਨੇ ਕਿਹਾ ਪੰਚਾਇਤ ਨੂੰ ਵੀ ਭਰਾਵੋ, ਤੁਸੀਂ ਆਪਦੇ ਹਿਸਾਬ ਨਾਲ ਪਿੰਡ ਖਾਤਰ ਚੱਲੋ। ਜੇ ਵਿਕਾਸ 4.5 ਸਾਲਾਂ 'ਚ ਨਹੀਂ ਹੋਇਆ, ਜੇ ਚਲੋ ਮੰਨ ਲੈਂਦੇ ਆ 6 ਮਹੀਨਿਆਂ 'ਚ, 4 ਮਹੀਨੇ ਰਹਿੰਦਾ ਚ ਹੁੰਦਾ ਤਾਂ ਕਰੋ। ਇਹਨਾਂ ਤੇ ਕੋਈ ਪ੍ਰੈਸ਼ਰ ਨਹੀਂ ਪਾਉਣਾ, ਇਹਨਾਂ ਦੀ ਸਪੋਰਟ ਆਪਾਂ ਨੂੰ ਜੱਚ ਕੇ ਹੈ, ਆਪਾਂ ਕੋਈ ਅਸਤੀਫੇ ਨਹੀਂ ਦਵਾਉਣੇ। ਜੇ ਕੋਈ ਆਪਦੀ ਮਰਜ਼ੀ ਨਾਲ ਆ ਕੇ ਪਿੰਡ ਦੇ ਹੱਕ ਦੇ ਵਿੱਚ ਅਸਤੀਫਾ ਦਿੰਦਾ ਹੈ, ਉਸ ਬੰਦਿਆਂ ਨੇ ਦਿੱਤਾ, ਜੀ ਆਇਆਂ ਨੂੰ, ਧੰਨਵਾਦ। ਸਪੈਸ਼ਲ ਅਸੀਂ ਇੱਥੇ ਕਿਸੇ ਦਾ ਧੰਨਵਾਦ ਨਹੀਂ ਕਰਦੇ, ਕਿਉਂਕਿ ਸਾਨੂੰ ਪਤਾ ਲੱਗਿਆ ਸੰਘਰਸ਼ ਕਮੇਟੀ ਨੂੰ, ਸਾਡੇ ਦੇ ਵਿੱਚ ਪਿਛਲੇ ਦਿਨ ਅਸਤੀਫਾ ਦੇ ਕੇ ਇੱਕ ਐਮਸੀ ਚੱਲਿਆ ਸੀ, ਮਾਫ ਕਰਨਾ, ਕਿਉਂਕਿ ਗੱਲ ਰੱਖਣੀ ਪੈਂਦੀ ਹੈ, ਰੱਖਣੀ ਪਊਗੀ, ਕਿਉਂਕਿ ਉਹਦਾ ਜ਼ਿਆਦਾ ਵਿਰੋਧ ਹੋਣ ਦੇ ਕਾਰਨ ਉਸ ਬੰਦੇ ਇਸ ਨੂੰ ਸਿਆਸੀ ਰੰਗਤ ਦੇ ਗਏ ਸੀ। ਸੋ ਅਸੀਂ ਸਿਆਸੀ ਰੰਗਤ ਨੂੰ ਦੇਖਦੇ ਹੋਏ ਵੀ ਇਹਨੂੰ ਸਿਆਸੀ ਰੰਗਤ ਨਾ ਦਿੱਤੀ ਜਾਵੇ, ਪਿੰਡ ਨੂੰ ਪਿੰਡ ਹੀ ਰਹਿਣ ਦਿਓ। ਇਹ ਪਿੰਡ ਵਾਸੀਆਂ ਦਾ ਇਕੱਠ ਹੈ, ਨਾ ਕਿ ਕਿਸੇ ਸਿਆਸੀ ਲੋਕਾਂ ਦਾ। ਅਸੀਂ ਇਸ ਕਰਕੇ ਉਸ ਐਮਸੀ ਨੂੰ ਕਿਹਾ, ਧੰਨਵਾਦ ਕਰਦੇ ਹਾਂ, ਜੀ ਆਇਆਂ ਨੂੰ, ਧੰਨਵਾਦ ਕਰਦੇ ਹਾਂ, ਤੂੰ ਅਸਤੀਫਾ ਦਿੱਤਾ ਸਾਡੇ ਖਾਤਰ, ਪਰ ਕਿਰਪਾ ਕਰਕੇ ਤੂੰ ਪਾਸੇ ਹੋ ਜਾ, ਲੋਕਾਂ ਨੂੰ ਅੱਗੇ ਚੱਲਣ ਦੇ। ਸੋ ਆਪ ਜੀ ਨੂੰ ਦੱਸ ਦਿੱਤਾ ਜਾਵੇ, ਉਹ ਵੀ ਪਾਸੇ ਹੋ ਗਿਆ। ਜੇਕਰ ਤੁਹਾਨੂੰ ਕਿਸੇ ਹੋਰ ਬੰਦੇ ਦਾ ਪਤਾ ਲੱਗਦਾ ਹੈ ਵੀ ਇਹ ਸਿਆਸਤ ਖੇਡਦਾ, ਸਿਆਸੀ ਲੋਕ ਹੈ, ਸਾਨੂੰ ਸਾਡੇ ਤੋਂ ਵੀ ਕਿਸੇ ਬੰਦੇ ਨੂੰ
ਕਰਦੇ ਨੇ, ਆਪਣੀ ਲੁੱਟ ਕਰਾਉਂਦੇ ਨੇ, ਨਰਿੰਦਰ ਕਪੂਰ ਨੇ ਲਿਖਿਆ, ਉਹ ਕਹਿੰਦਾ 1947, 48, 49 ਦੇ ਦੌਰਾਨ ਸਾਡੇ ਰੁਪਈਏ ਦੀ ਬੁੱਕਤ ਸੀ ਤੇ ਡਾਲਰ ਬਹੁਤ ਕਮਜ਼ੋਰ ਸੀ, ਪਰ ਵਿਦੇਸ਼ੀ ਨੀਤੀਆਂ, ਉਹਨਾਂ ਅਮੀਰਾਂ ਦੀਆਂ ਨੀਤੀਆਂ ਨੇ ਕੀਤਾ ਕੀ ਹੈ? ਸਾਡਾ ਜਿਹੜਾ ਰੁਪਈਆ ਇਹ ਕੱਕੇ ਰੇਤੇ ਦੇ ਮੁਤਾਬਕ ਕਿਰਦਾ ਕਿਰਦਾ ਅੱਜ ਉਹ ਮਸੂਰੀ ਪੈਸਿਆਂ 'ਚ ਰਹਿ ਗਿਆ, ਜਿਹਦਾ ਕਾਰਨ 82, 86 ਰੁਪਏ ਡਾਲਰ। ਜੇ ਅਸੀਂ 1 ਡਾਲਰ ਵਿਦੇਸ਼ੀ ਲੈਣਾ ਤੇ ਸਾਨੂੰ ਆਪਣੇ 86 ਤਬਦੀਲ ਕਰਨੇ ਪੈਣਗੇ। ਇਹਦਾ ਕਾਰਨ ਕੀ ਬਣ ਗਿਆ ਕਿ ਸਾਡੀ ਕੀਤੀ ਕਿਰਤ ਕਮਾਈ ਦਾ, ਭਾਰਤ ਦੀ ਕਰੰਸੀ ਦਾ ਇਹ ਅਮੀਰਾਂ ਨੇ ਬਿਲਕੁਲ ਨਿਚੋੜ ਕੇ ਸਾਨੂੰ ਕੱਖੋਂ ਹੌਲੇ ਕੀਤਾ ਹੋਇਆ ਹੈ। ਅੱਜ ਸਾਨੂੰ ਸਮਝਣ ਦੀ ਲੋੜ ਹੈ ਕਿ ਪਿੰਡਾਂ ਨੂੰ, ਪੰਚਾਇਤਾਂ ਨੂੰ ਤੋੜਦੇ ਹੋਏ ਇਹ ਨਗਰਪਾਲਿਕਾ ਕਿਉਂ ਬਣਾ ਰਹੇ ਨੇ? ਇਹਦੇ ਪਿੱਛੇ ਰਾਜ ਕੀ ਹੈ? ਇਹਦੇ ਪਿੱਛੇ ਅਸਲੀ ਜੜ ਕੀ ਹੈ? ਇਹਦੇ ਪਿੱਛੇ ਜੜ ਇਸ ਗੱਲ 'ਚ ਖੜੀ ਹੈ ਕਿ ਅਮੀਰ ਘਰਾਣਿਆਂ ਦੀਆਂ ਧੀਆਂ ਕਈ ਕਈ ਐਮਏ ਕਰ ਜਾਂਦੀਆਂ ਨੇ, ਉਹਨਾਂ ਦੇ ਬੱਚੇ ਵਿਦੇਸ਼ਾਂ, ਉਹ ਸਾਰਾ ਰਕਬਾ ਅੰਦਰ ਦੇ ਸੋਮੇ ਆਪਣੇ ਅਧੀਨ ਕਰਨ ਦੇ ਲਈ ਉਹ ਬੇਈਮਾਨ ਕਰਪਟ ਐਮਐਲਏ ਜਿਹੜੇ ਪੈਸਾ ਦੇ ਕੇ ਕਿਸੇ ਵੀ ਬਰਾਦਰੀ ਦੇ ਹੋਣ, ਕਿਸੇ ਧਰਮ ਨੂੰ ਮੰਨਣ ਵਾਲੇ ਹੋਣ, ਪਰ ਉਹ ਅਮੀਰਾਂ ਦੀ ਜੂਠ ਖਾ ਕੇ ਉਹਨਾਂ ਦੀ ਚਾਕਰੀ ਕਰਦੇ ਹੋਣ ਤੇ ਗਰੀਬਾਂ ਦੀ ਰੱਤ ਚੂਸਦੇ ਹੋਣ। ਆ ਜਿਵੇਂ ਅਮਿਤ ਸ਼ਾਹ ਕਰਪਸ਼ਨ ਕਰਦਾ ਕਰਦਾ ਕਿੱਥੇ ਆ ਚੁੱਕਿਆ ਹੈ। ਮੋਦੀ ਜਿਵੇਂ ਜਿਸ ਵੇਲੇ ਇਹਨੇ ਗੁਜਰਾਤ ਦੇ ਅੰਦਰ ਗਰੀਬ ਮੁਸਲਮਾਨ ਮਾਰੇ, ਕਿਰਤੀਆਂ ਦੇ ਖੂਨ ਦਾ ਘਾਣ ਕੀਤਾ ਤੇ ਅਮਰੀਕਾ ਕਹਿੰਦਾ ਸੀ ਇਹਨੂੰ ਵਿਦੇਸ਼ੀ ਜਾਣ ਵਾਸਤੇ ਵੀਜ਼ਾ ਨਹੀਂ ਦੇਣਾ, ਪਰ ਜਦੋਂ ਆਰਐਸਐਸ ਨੇ ਬਕਾਇਦਾ ਤੌਰ ਤੇ ਪੂਰੇ ਭਾਰਤ ਦੇ ਅੰਦਰ, ਪੂਰੀ ਦੁਨੀਆ ਦੇ ਅੰਦਰ ਲਗਾਤਾਰ ਜਦੋਂ ਨਾਗਪੁਰ ਤੋਂ ਆ, ਫਿਰ ਉਹਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਮੋਦੀ ਨੂੰ ਘੁੰਮਣ ਦੇ ਲਈ ਭਾਰਤ ਦੇ ਲੋਕਾਂ ਦਾ ਉਹ ਕਿਰਤ ਦਾ ਟੈਕਸ ਦਾ ਪੈਸਾ, ਅੱਜ ਇਹਨਾਂ ਚੱਪਾ ਥਾਂ ਨਹੀਂ ਜਿੱਥੇ ਮੋਦੀ ਤੁਹਾਡੇ ਪੈਸੇ ਨਾਲ ਗੇੜਾ ਦੇ ਕੇ ਨਹੀਂ ਆਇਆ। ਇੱਕ ਦਿਨ ਅਮਰੀਕਾ ਦਾ ਰਾਸ਼ਟਰਪਤੀ ਇਹ ਗੱਲ ਕਹਿੰਦਾ ਸੀ ਕਿ ਮੋਦੀ ਨੂੰ ਵਿਦੇਸ਼ ਜਾਣ ਦੀ ਆਗਿਆ ਨਹੀਂ। ਮੋਦੀ।
ਮੋਦੀ ਨੂੰ ਵੀਜ਼ਾ ਮਿਲਣ ਦੀ ਆਗਿਆ ਨਹੀਂ। ਉਹ ਕਿਉਂ ਨਹੀਂ? ਉਸ ਵੇਲੇ ਗੱਲ ਆਈ ਸੀ ਸਾਹਮਣੇ ਕਿ ਮੋਦੀ ਨੇ ਮੁਸਲਮਾਨ ਲੋਕਾਂ ਦੇ ਕਤਲ ਕੀਤੇ ਨੇ ਤੇ ਵੱਡੀ ਤਾਦਾਦ ਮੁਸਲਮਾਨਾਂ ਦੀ ਗਿਣਤੀ ਵਿਸ਼ਵ ਦੇ ਅੰਦਰ ਜ਼ਿਆਦਾ ਹੈ ਤੇ ਇਸ ਕਰਕੇ ਸਾਡੀਆਂ ਵੋਟਾਂ ਟੁੱਟਣਗੀਆਂ। ਜਦੋਂ ਆਰਐਸਐਸ ਦੇ ਰਾਹੀਂ, ਮੋਹਨ ਭਗਵਤ ਦੇ ਰਾਹੀਂ ਅਮਰੀਕਾ ਨੇ ਐਲਾਨ ਕੀਤਾ ਕਿ ਮੋਦੀ ਉਹ ਸਾਰਾ ਕੁਝ ਕਰੇਗਾ ਜਿਹੜਾ ਅਮਰੀਕਾ ਨੂੰ ਚਾਹੀਦਾ। ਗਰੀਬ ਕਿਸਾਨਾਂ ਦੀਆਂ ਜ਼ਮੀਨਾਂ ਵੀ ਖੋਹਣਗੇ, ਕਿਰਤੀਆਂ ਦਾ ਰੁਜ਼ਗਾਰ ਵੀ ਖੋਹਣਗੇ, ਲੋਕ ਪੱਖੀ ਕਾਰਖਾਨਿਆਂ ਨੂੰ ਬੰਦ ਕਰਕੇ ਟਾਟਿਆਂ ਮਿੱਤਲਾਂ ਦੇ ਕਾਰਖਾਨੇ ਥਰਮਲ ਲੱਗਣਗੇ, ਉਹ ਖਾਦ ਫੈਕਟਰੀਆਂ ਜਿਹੜੀਆਂ ਸਰਕਾਰੀ ਨੇ ਉਹਨਾਂ ਨੂੰ ਬੰਦ ਕੀਤਾ ਜਾਵੇਗਾ, ਉਹ ਥਰਮਲ ਜੋ ਸਰਕਾਰੀ ਨੇ ਉਹਨਾਂ ਨੂੰ ਬੰਦ ਕੀਤਾ ਜਾਵੇਗਾ, ਜੋ ਸਰਕਾਰੀ ਅਦਾਰੇ ਨੇ ਉਹਨਾਂ ਨੂੰ ਬੰਦ ਕਰਕੇ ਪ੍ਰਾਈਵੇਟ ਘਰਾਣਿਆਂ ਦਾ ਕਾਰੋਬਾਰ ਕੀਤਾ ਜਾਵੇਗਾ। ਤੇ ਅੱਜ ਮੋਦੀ ਨੇ ਉਹ ਸਾਰਾ ਕੁਝ ਕਰਨ ਦੇ ਲਈ ਇਹ ਜਿਹੜਾ ਉਪਰਾਲਾ ਕੀਤਾ, ਸਾਨੂੰ ਲੋੜ ਨਹੀਂ ਸੀ ਭਾਰਤ ਮਾਲਾ ਦੀ, ਸਾਨੂੰ ਲੋੜ ਨਹੀਂ 8 ਮਾਰਗੀ ਰੋਡਾਂ ਦੀ, ਸਾਨੂੰ ਲੋੜ ਨਹੀਂ ਉਹਨਾਂ ਵੱਡੀਆਂ ਵੱਡੀਆਂ ਕਲੋਨੀਆਂ ਦੀ। ਇਹ ਕਾਰਨ ਕੀ ਹੈ? ਸਾਰੀਆਂ ਸਰਕਾਰੀ ਯੂਨੀਵਰਸਿਟੀਆਂ, ਸਰਕਾਰੀ ਕਾਲਜ ਬੰਦ ਕਰਕੇ ਭਾਰਤ ਦੇ ਅੰਦਰ ਸਰਕਾਰੀ ਯੂਨੀਵਰਸਿਟੀ ਬੰਦ ਕਰਕੇ ਹੁਣ ਪ੍ਰਾਈਵੇਟ ਯੂਨੀਵਰਸਿਟੀਆਂ ਨੂੰ ਮਾਨਤਾ ਦੇਣ ਦੇ ਲਈ ਸਰਕਾਰੀ ਕਾਲਜ, ਸਰਕਾਰੀ ਸਕੂਲ, ਸਰਕਾਰੀ ਐਜੂਕੇਸ਼ਨ ਖਤਮ ਕਰਦੇ ਹੋਏ ਹੁਣ ਇਹ ਸਾਰਾ ਕੁਝ ਪ੍ਰਾਈਵੇਟ ਕਰਨ ਲੱਗੇ ਨੇ। ਤੇ ਮੋਦੀ ਨੇ ਸਭ ਤੋਂ ਪਹਿਲਾਂ ਇੱਕ ਥਾਪੜੀ ਹੈ, ਜਿੰਨੇ ਪੈਦਾਵਾਰ ਦੇ ਸੋਮੇ ਨੇ ਇਹ ਮੈਂ ਲੈ ਕੇ ਦੇਊਂ ਅਡਵਾਨੀ ਹੋਰਾਂ ਨੂੰ, ਮੈਂ ਲੈ ਕੇ ਦੇਊਂ ਅੰਬਾਨੀ ਨੂੰ, ਮਿੱਤਲ ਹੋਰਾਂ ਨੂੰ, ਵੇਦਾਂਤਾ ਹੋਰਾਂ ਨੂੰ। ਇਹ ਸਾਰੀਆਂ ਪ੍ਰਾਈਵੇਟ ਘਰਾਣਿਆਂ ਦੀਆਂ ਜਿਹੜੀ ਪ੍ਰਾਪਰਟੀ ਹੈ ਮੈਂ ਪੈਦਾ ਕਰਕੇ ਦਊਂ। ਤੇ ਐਵੇਂ ਜੁਕਰ ਜਿਹੜੀ ਸਾਡੀ ਇਹ ਮਿਊਨਿਸਪਲ ਕਮੇਟੀ ਹੈ ਇਹਦਾ, ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਕਿਰਤੀਆਂ ਦਾ ਕਾਰੋਬਾਰ, ਮਨਰੇਗਾ ਦਾ, ਮਜ਼ਦੂਰਾਂ ਤੇ ਟੈਕਸ ਲੱਗਣ ਦਾ ਸਾਡਾ ਜਿਹੜਾ ਸਮੁੱਚੇ ਲੋਕਾਂ ਦਾ ਨੁਕਸਾਨ ਹੈ, ਇਸ ਨੂੰ ਬਚਾਉਣ ਦੇ ਲਈ ਸੰਘਰਸ਼ ਕਮੇਟੀ ਵੱਲੋਂ ਦਿੱਤਾ ਜਿਹੜਾ ਸੱਦਾ ਹੈ, ਅਸੀਂ ਪੰਜਾਬ ਖੇਤ ਮਜ਼ਦੂਰ ਸਭਾ, ਕੁੱਲ ਹਿੰਦ ਕਿਸਾਨ ਸਭਾ, ਸਾਡੇ ਸਾਥੀ ਅੱਜ ਬਲਕਰਨ ਬਰਾੜ ਨੇ ਆਉਣਾ ਸੀ ਕੋਈ ਜ਼ਰੂਰੀ ਕੰਮ ਕਰਕੇ, ਮੈਂ ਉਹਨਾਂ ਦੀ ਹਾਜ਼ਰੀ ਲਵਾਉਣਾ ਹੈ। ਇਸ ਸੰਘਰਸ਼ ਦੇ ਵਿੱਚ ਅਸੀਂ ਲਵੇ ਲਾਉਣਾ ਦੇ ਪਿੰਡ, ਪੰਜਾਬ ਦੇ ਜ਼ਿਲ੍ਹੇ ਦੇ ਸਮੁੱਚੇ ਲੋਕਾਂ ਨੂੰ ਇਹਦੇ ਵਿੱਚ ਸ਼ਾਮਲ ਕਰਨ ਲਈ, ਸੂਝ ਨਾਲ ਆਪਣੀ ਇਸ ਲੜਾਈ ਨੂੰ ਜਿੱਤਣ ਦੇ ਲਈ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਵਾਸੀਆਂ ਨੂੰ ਸਿਰ ਝੁਕਾ ਕੇ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਗੁੰਡਾਗਰਦੀ ਦੇ ਖਿਲਾਫ ਲੜਾਂਗੇ, ਇਹ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਲੜਾਂਗੇ। ਜਿਹੜਾ ਭਗਵੰਤ ਮਾਨ ਆਂਹਦਾ ਸੀ ਇਹ ਸਰਕਾਰ ਪਿੰਡਾਂ 'ਚੋਂ ਚੱਲੂਗੀ, ਇਹ ਸਰਕਾਰ ਹੁਣ ਕੇਜਰੀਵਾਲ ਦਿੱਲੀਓਂ ਚਲਾ ਰਿਹਾ ਹੈ। ਇਹਦਾ ਵਿਰੋਧ ਕਰਨ ਦੇ ਲਈ, ਇਹਨਾਂ ਦੀਆਂ ਨੀਤੀਆਂ ਦਾ ਵਿਰੋਧ ਕਰਨ ਲਈ ਸਮੁੱਚੇ ਪਿੰਡ ਵਾਸੀਆਂ ਨੂੰ ਇੱਕ ਹੋਣਾ ਚਾਹੀਦਾ ਹੈ। ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਧੰਨਵਾਦ।
ਉਹਨਾਂ ਨੂੰ ਇਹ ਨਾ ਸਮਝੋ ਵੀ ਇਹ ਕੋਈ ਪਾਰਟੀਬਾਜ਼ੀ ਕਰਕੇ ਲੱਗੇ ਆ ਜਾਂ ਇਹ ਇਸ ਤਰ੍ਹਾਂ ਲੱਗੇ ਨੇ ਕਿ ਇਹਨਾਂ ਨੂੰ ਕੋਈ ਗਾਹਾਂ ਕਿਸੇ ਚੀਜ਼ ਦੀ ਕੋਈ ਲੋੜ ਹੈ। ਅਸੀਂ ਤਾਂ ਭਰਾਵੋ ਤੁਹਾਡੇ ਵਿੱਚੋਂ ਉੱਠੇ ਆ, ਤੁਹਾਡੇ ਬੱਚੇ ਆ, ਤੇ ਸਾਨੂੰ ਇਹ ਜਦੋਂ ਨੋਟਿਸ ਆਏ ਨੇ ਜਾਂ ਪਹਿਲਾਂ ਨਰੇਗਾ ਵਾਲੇ ਵੀਰ ਪਹਿਲਾਂ ਬਹੁਤ ਉਹ ਕੁਰਲਾਏ ਨੇ, ਪਰ ਆਪਾਂ ਉਹਨਾਂ ਦਾ ਸਹਿਯੋਗ ਨਹੀਂ ਦਿੱਤਾ। ਅਸੀਂ ਉਹਨਾਂ ਤੋਂ ਮਾਫੀ ਵੀ ਮੰਗਦੇ ਹਾਂ ਵੀ ਸਾਨੂੰ ਇੰਨੀ ਜਾਣਕਾਰੀ ਨਹੀਂ ਸੀ ਕਿ ਸਾਡੇ ਨਾਲ ਆਹ ਕੁਝ ਹੋਣ ਵਾਲਾ ਹੈ। ਪਿਛਲੇ 10 ਸਾਲਾਂ ਤੋਂ ਨਗਰ ਪੰਚਾਇਤ ਬਣੀ ਹੈ ਆਪਣੇ ਪਿੰਡ ਦੇ ਵਿੱਚ। ਚਲੋ ਮੰਨ ਲੈਂਦੇ ਆ, ਇੱਕ ਫਰਲਾ ਜਿਹਾ ਮੈਨੂੰ ਵੀ ਆਇਆ ਸੀ ਜਦੋਂ ਮੈਂ ਮਕਾਨ ਪਾਉਣ ਲੱਗਿਆ, ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਉਹ ਜਿਹੜਾ ਫਰਲਾ ਮੈਨੂੰ ਤੁਸੀਂ ਭੇਜਤਾ, ਮੈਨੂੰ ਕਿਸੇ ਐਮਸੀ ਨੇ ਜਾਂ ਮੈਨੂੰ ਕਿਸੇ ਮੋਤਬਰ ਨੇ ਜਾਂ ਇੱਥੋਂ ਦੇ ਈਓ ਨੇ ਜਾਂ ਕਿਸੇ ਹੋਰ ਨੇ ਮੈਨੂੰ ਇਹ ਨਹੀਂ ਪੁੱਛਿਆ ਵੀ ਤੂੰ ਮਕਾਨ ਬਣਾ ਰਿਹਾ ਹੈ, ਭਾਈ ਤੇਰੇ ਕੋਲੇ ਬਜਰੀ, ਬਰੇਤੀ, ਸੀਮੈਂਟ ਕਿੱਥੋਂ ਆਇਆ, ਤੂੰ ਕਿਵੇਂ ਆਪਦਾ ਢਿੱਡ ਪੇਟ ਬੰਨ੍ਹ ਕੇ ਮਕਾਨ ਬਣਾ ਰਿਹਾ। ਮੈਨੂੰ ਫਰਲਾ ਭੇਜਤਾ, ਮੈਨੂੰ ਤਾਂ ਸੀਮੈਂਟ ਦੀ ਵੀ ਸਮੱਸਿਆ ਸੀਗੀ, ਗਾਹਾਂ ਛੱਤ ਪਾਉਣੀ ਹੁੰਦੀ ਹੈ, ਸਾਰਿਆਂ ਨੂੰ ਸਮੱਸਿਆਵਾਂ ਹੁੰਦੀਆਂ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿਵੇਂ ਢਿੱਡ ਪੇਟ ਬੰਨ੍ਹ ਕੇ ਆਪਾਂ ਆਪਦਾ ਮਕਾਨ ਬਣਾਉਂਦੇ ਆ। ਸੋ ਜਦੋਂ ਇਹਨਾਂ ਦਾ ਫਰਲਾ ਜਿਹਾ ਮੇਰੇ ਕੋਲੇ ਗਿਆ, ਮੈਂ ਆਪਣੇ ਨਗਰ ਦੇ ਕੁਝ ਬੰਦਿਆਂ ਨਾਲ ਉਹ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਮੈਨੂੰ ਵਿਸ਼ਵਾਸ ਦਵਾਇਆ ਕਿ ਚਲੋ ਕੋਈ ਗੱਲ ਨਹੀਂ, ਆਹ ਫਰਲਾ ਜਿਹਾ ਤੈਨੂੰ ਆਇਆ, ਤੈਨੂੰ ਕੁਛ ਕਰਨ ਦੀ ਲੋੜ ਨਹੀਂ, ਘਰੇ ਬਹਿ ਜਾ। ਚਲੋ ਮੈਂ ਬੈਠ ਵੀ ਗਿਆ ਜੀ, ਪਰ ਮੈਨੂੰ ਨਹੀਂ ਸੀ ਪਤਾ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਨੂੰ ਉਹਦੇ ਤੇ ਵਿਆਜ ਵੀ ਪੈ ਰਿਹਾ। ਸੋ ਤੁਸੀਂ ਯਕੀਨ ਮੰਨਿਓ, ਤੁਸੀਂ ਬੈਠ ਜਾਓਗੇ ਇਹਨਾਂ ਤੇ ਮਾੜਾ ਮੋਟਾ ਨਗਰ ਪੰਚਾਇਤ ਦਾ ਜਾਂ ਕੱਚੀ ਹੋਣ ਕਰਕੇ ਕਮੇਟੀ ਇਹ ਆਪਣੇ ਤੇ ਜ਼ਰੂਰ ਵਿਸ਼ਵਾਸ ਕਰਨਗੇ, ਆਪਾਂ ਨੂੰ ਉਲਝਾਉਣਗੇ ਵੀ, ਵੀ ਜੇ ਇਹ ਉੱਠ ਖੜੇ, ਇਕੱਠੇ ਹੋ ਗਏ, ਜਿੰਨਾ ਚਿਰ ਕੱਚੀ ਹੈ ਕਮੇਟੀ, ਓਨਾ ਚਿਰ ਆਪਾਂ ਇਹਨਾਂ ਨੂੰ ਲੇਲੇ ਪੇਪੇ ਲਾ ਕੇ ਅੱਗੇ ਵਧੀਏ। ਅੱਗੇ ਵਧ ਵੀ ਰਹੇ ਨੇ, ਹਲੇ ਇਹਨਾਂ ਦੇ ਮੁਲਾਜ਼ਮ ਕੁਛ ਕੱਚੇ ਨੇ, ਜਦੋਂ ਇਹ ਮੁਲਾਜ਼ਮ ਪੱਕੇ ਹੋ ਗਏ ਆਪਣੇ ਤੇ ਕਰਜ਼ੇ ਦਾ ਬੋਝ ਹੋਰ ਵੀ ਵਧੂਗਾ। ਸੋ ਜਿਹੜੀ ਟੈਕਸਾਂ ਦੀ ਗੱਲ ਹੈ, ਜੇ ਅੱਜ ਤੁਸੀਂ 30 ਰੁਪਏ ਟੈਕਸ ਆਪਣਾ ਦੇ ਰਹੇ ਹੋ ਕੂੜਾ ਚੱਕਣ ਦਾ, ਤਾਂ ਨਗਰ ਪੰਚਾਇਤ ਇਹ ਜਿਹੜਾ ਪੈਸਾ ਉਹ ਆਪਣੇ ਵਿਕਾਸ ਤੇ ਲਾ ਰਹੀ ਹੈ ਜਾਂ ਕਿਤੇ ਹੋਰ ਲਾ ਰਹੀ ਹੈ, ਉਹ ਇਹਨਾਂ ਨੂੰ ਪਤਾ ਹੈ, ਪਰ ਆਰਥਿਕ ਬੋਝ ਆਪਣੇ ਤੇ ਬਣ ਰਿਹਾ। ਇਹ ਤੁਸੀਂ ਦੇਖ ਲਓ, ਤਲਵੰਡੀ ਸਾਬੋ ਦੀ ਗੱਲ ਕਰਦਾ ਮੈਂ, ਤਲਵੰਡੀ ਸਾਬੋ ਦੇ ਵਿੱਚ ਇਹੀ ਜਿਹੜਾ ਰੂੜੀ ਦਾ ਟੈਕਸ ਹੈ ਜਾਂ ਜਿਹੜਾ ਕੂੜਾ ਚੱਕਣ ਦਾ ਟੈਕਸ ਆ, ਉਹ 80 ਰੁਪਏ ਆ। ਇਹੋ ਉੱਥੇ ਵੀ ਉਹੀ ਆ ਤੇ ਇਹੋ ਇੱਥੇ ਵੀ ਉਹੀ ਆ। ਇਹ ਡਬਲ ਨੀਤੀ ਨਹੀਂ ਖੇਡ ਸਕਦਾ। ਜਦੋਂ ਅੱਜ ਤੁਹਾਡਾ ਨਹੁੰ ਫੜਿਆ, ਉਸ ਤੋਂ ਬਾਅਦ ਤੁਹਾਨੂੰ 80 ਰੁਪਏ ਵੀ ਹੋਣਗੇ, ਤੁਹਾਨੂੰ 120 ਵੀ ਹੋਊਗਾ, ਤੁਹਾਨੂੰ 150 ਰੁਪਏ ਵੀ ਹੋਊਗਾ, ਤੁਹਾਨੂੰ ਹੋਰ ਵੀ ਖਰਚੇ ਬਹੁਤ ਪੈਣਗੇ। ਇਹਨਾਂ ਖਰਚਿਆਂ ਤੇ ਆ ਕੇ ਗੱਲ ਨਹੀਂ ਮੁੱਕਦੀ।